ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ, Nangal Cloth House. ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਗਰਮੀ ਤੋਂ ਬਚੇ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰਿਓ ਜੀ। ਵੀਡੀਓ ਸੋਹਣੀ ਲੱਗਣ ਦੀ ਗਾਰੰਟੀ ਆਪਾਂ ਹਰ ਵਾਰ ਦਿੰਦੇ ਹਾਂ। ਵੀਡੀਓ ਸੋਹਣੀ ਲੱਗੀ, ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਤੇ ਇੰਸਟਾਗ੍ਰਾਮ ਤੇ ਆਪਾਂ ਹੈਗੇ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਜਾ ਕੇ ਉੱਥੋਂ ਫੋਲੋ ਕਰ ਲਓ ਜੇ ਇੰਸਟਾਗ੍ਰਾਮ ਯੂਜ਼ ਕਰਦੇ ਹੋ। ਇੱਕ ਹੋਰ ਛੋਟੀ ਜਿਹੀ ਰਿਕਵੈਸਟ ਕਰਦਾ, ਇੱਕ ਨਾ ਦਰਖਤ ਲਾਓ ਜੀ ਵੱਧ ਤੋਂ ਵੱਧ, ਕਿਉਂਕਿ ਲੋੜ ਆ। ਬਸ ਬਾਹਲਾ ਨਹੀਂ ਕਰਨਾ, ਇੱਕ ਦਰਖਤ ਲਾ ਕੇ ਉਹਨੂੰ ਪਾਲਣ ਦੀ ਕੋਸ਼ਿਸ਼ ਕਰੋ ਵੀ ਹਾਂ, ਇੱਕ ਇਹ ਨਹੀਂ ਹੈਗਾ ਵੀ ਜਿੰਨੇ ਮਰਜ਼ੀ ਲਾਈ ਚਲੋ, ਉਹ ਨਹੀਂ। ਇੱਕ ਦਰਖਤ ਲਾ ਲਓ ਪਰ ਉਹਨੂੰ ਵੱਡਾ ਕਰ ਦਿਓ ਬਸ। ਹਰ ਇੱਕ ਬੰਦਾ ਇਹੀ ਪ੍ਰਣ ਕਰ ਲਈਏ ਵੀ ਇੱਕ ਦਰਖਤ ਲਾ ਲਈਏ ਤੇ ਆਪਾਂ ਉਹਨੂੰ ਵੱਡਾ ਕਰ ਲਈਏ। ਇਹ ਚੀਜ਼ ਦਾ ਧਿਆਨ ਰੱਖੋ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਬਹੁਤ ਲੋੜ ਆ ਇਹ ਚੀਜ਼ ਦੀ। ਸੋ ਜੇ ਹੋ ਸਕਦਾ ਤਾਂ ਇੱਕ ਦਰਖਤ ਲਾ ਕੇ ਉਹਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰੋ। ਅੱਛਾ, ਸੂਟ ਲੈ ਕੇ ਆਇਆ ਹੁਣ ਡਿਜੀਟਲ, ਜਿਵੇਂ ਸਲਵਾਰ ਵਰਕ ਆਉਂਦਾ ਸੀ ਨਾ, ਐਵੇਂ ਸਲਵਾਰ ਦਾ ਪ੍ਰਿੰਟ ਹੋਇਆ ਹੋਇਆ, ਉਵੇਂ ਡਿਜ਼ਾਈਨ ਆਇਆ ਵਰਕ ਵਾਲਾ, ਪਰ ਪ੍ਰਿੰਟਿੰਗ ਹੈ ਇਹਦੇ ਵਿੱਚ, ਕਢਾਈ ਨਹੀਂ ਹੈਗੀ। ਬਹੁਤ ਹੀ ਪਿਆਰੇ ਡਿਜ਼ਾਈਨ ਨੇ, ਬਹੁਤ ਸੋਹਣੇ ਸੂਟ ਆ, ਬਹੁਤ ਹੀ ਪਿਆਰਾ ਕੱਪੜਾ ਗਾ ਤੇ ਰੇਟ ਵੀ ਆਪਾਂ ਬਹੁਤ ਪਿਆਰਾ ਦੇ ਦਾਂਗੇ। ਜਿਵੇਂ ਦੇਖੋ, ਇਹ ਹੈਗਾ ਕਮੀਜ਼ ਦਾ ਪੀਸ, 2.5 ਮੀਟਰ ਦਾ ਪੂਰਾ ਕਮੀਜ਼ ਆ ਤੇ 3 ਮੀਟਰ ਦੀ ਪੂਰੀ ਸਲਵਾਰ ਆ। ਜਿਵੇਂ ਸਲਵਾਰ ਦੇ ਉੱਪਰ ਨਾ ਇਹ ਵਰਕ ਡਿਜ਼ਾਈਨਿੰਗ ਬਣੀ ਹੋਈ ਆ, ਜਿਵੇਂ ਸਲਵਾਰ ਦੇ ਵਰਕ ਕਰਦੇ ਨਾ, ਡਿਜ਼ਾਈਨਿੰਗ ਬਣੀ ਹੋਈ ਆ। ਦੇਖੋ ਜੀ, ਇਦਾਂ 3 ਮੀਟਰ ਦੀ ਪੂਰੀ ਸਲਵਾਰ ਆ। ਦੇਖੋ ਇਦਾਂ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹਨਾ ਡਿਜ਼ਾਈਨ। ਸਲਵਾਰ ਦੇ ਉੱਪਰ ਇਦਾਂ ਵਰਕ ਡਿਜ਼ਾਈਨ ਹੋਇਆ ਹੋਇਆ, ਪ੍ਰਿੰਟਿੰਗ ਹੋਈ ਹੋਈ ਆ। ਬਹੁਤ ਹੀ ਪਿਆਰੇ ਡਿਜ਼ਾਈਨ ਨੇ, ਬਹੁਤ ਸੋਹਣਾ ਡਿਜੀਟਲ ਕੱਪੜਾ ਗਾ। ਪ੍ਰਾਈਸ ਬਹੁਤ ਘੈਂਟ ਦੇ ਦਾਂਗੇ। ਅੱਛਾ, ਇਹ ਬਿਨਾਂ ਦੁਪੱਟੇ ਤੋਂ ਆਇਆ ਮੇਰੇ ਕੋਲੇ। ਦੁਪੱਟਾ ਮੇਰੇ ਤੋਂ ਲੈ ਲਓ ਚਨੌਨ ਦਾ, ਇਹਦੇ ਨਾਲ ਤੁਹਾਨੂੰ ਚਨੌਨ ਦਾ ਦੁਪੱਟਾ ਦੇ ਦੂੰਗਾ, ਜਿਹਦਾ ਕਿ ਵੈਲਿਊ ਹੈਗੀ ਆ 150 ਰੁਪਏ ਦੀ। ਆਪਾਂ 150 ਰੁਪਏ ਦਾ ਵੇਚਦੇ ਆ। ਸੂਟ ਦਾ ਪ੍ਰਾਈਸ ਰੱਖਿਆ ਜੀ ਟੋਟਲ ਇਹ ਤਿੰਨੇ ਚੀਜ਼ਾਂ ਦਾ ਪ੍ਰਾਈਸ ਆਪਾਂ ਰੱਖਿਆ, ਦੋਨਾਂ ਦਾ ਸੂਟ ਤੇ ਇਹਦਾ ਪ੍ਰਾਈਸ ਆਪਾਂ ਰੱਖਿਆ 550 ਰੁਪਏ ਤੇ Shipping Free ਆ। ਹੁਣ ਇੱਕ ਗੱਲ ਸੁਣਿਓ ਮੇਰੀ ਧਿਆਨ ਦੇ ਨਾਲ, ਮੈਂ ਤੁਹਾਨੂੰ ਦੱਸ ਰਿਹਾ ਵੀ 150 ਰੁਪਏ ਦਾ ਦੁਪੱਟਾ ਮੈਂ ਸੇਲ ਕਰਦਾ, ਜੇ ਤੁਸੀਂ ਬਾਜ਼ਾਰ ਤੋਂ ਲੈਂਦੇ ਹੋ 150 ਰੁਪਏ ਦਾ ਦੁਪੱਟਾ, 50 ਰੁਪਏ ਸ਼ਿਪਿੰਗ, 200 ਰੁਪਏ ਇਹ ਹੋ ਗਿਆ, 350 ਰੁਪਏ ਦਾ ਤੁਹਾਨੂੰ ਸੂਟ ਪੈ ਗਿਆ। ਸਿਰਫ 350 ਰੁਪਏ ਦਾ ਸੂਟ ਪੈ ਜੇ ਤੁਸੀਂ ਮੰਗਾਓਗੇ ਤਾਂ। ਇਹ ਤੋਂ ਬਿਨਾਂ ਲੈਣਾ, ਕੱਲਾ ਸੂਟ ਲੈਣਾ ਤਾਂ 450 ਰੁਪਏ ਦਾ ਲਾ ਦਾਂਗੇ ਜੀ, ਤੁਹਾਡਾ 100 ਰੁਪਏ ਦਾ ਦੁਪੱਟਾ ਕੱਟਿਆ ਜਾਊਗਾ। ਫਿਰ ਦੱਸ ਰਿਹਾ ਵੀ ਦੁਪੱਟੇ ਨਾਲ ਵਾਈਟ ਦੁਪੱਟਾ ਮਿਲੂ, ਰੰਗਦਾਰ ਨਹੀਂ ਮਿਲਦਾ ਹੈਗਾ। ਵਾਈਟ ਦੁਪੱਟੇ ਦੇ ਨਾਲ ਸੂਟ ਮਿਲੂਗਾ 550 ਰੁਪਏ ਦਾ, Shipping Free ਆ। ਇਹ ਤੋਂ ਬਿਨਾਂ ਲੈਣਾ ਹੈਗਾ 450 ਰੁਪਏ ਦਾ, Shipping Free ਆ। ਧਿਆਨ ਨਾਲ ਇਹ ਚੀਜ਼ ਦੇਖ ਕੇ ਹੁਣ ਜਿਹੜਾ ਵੀ ਤੁਹਾਨੂੰ ਸਹੀ ਲੱਗਿਆ, ਜਿਹੜਾ ਵੀ ਰੰਗ ਡਿਜ਼ਾਈਨ ਦੇਖਣਾ ਵਧੀਆ ਲੱਗਿਆ, ਲੈ ਲਓ। ਡਿਜ਼ਾਈਨ ਬਹੁਤ ਪਿਆਰੇ ਆ, ਸੂਟ ਬਹੁਤ ਸੋਹਣੇ ਆ, ਕੱਪੜੇ ਦੀ ਕੋਈ ਕਮੀ ਨਹੀਂ ਹੈਗੀ, ਕੱਪੜਾ ਪੂਰਾ ਹੋਊਗਾ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ। ਲਓ ਜੀ ਦੇਖੋ, ਇਹ ਇਹਦਾ ਵਰਕ ਆ ਗਿਆ, ਬਹੁਤ ਹੀ ਸੋਹਣਾ ਡਿਜੀਟਲ ਕੱਪੜਾ ਹੀ ਬਹੁਤ ਪਿਆਰਾ ਹੈਗਾ। ਲਾਈਨਿੰਗ ਤੋਂ ਬਿਨਾ ਬਣੂ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੁਝ ਵੀ ਕਰਨ ਦੀ ਲੋੜ ਨਹੀਂ। ਬਹੁਤ ਪਿਆਰੇ ਡਿਜ਼ਾਈਨ ਨੇ, ਦੇਖੋ ਬਹੁਤ ਹੀ ਪਿਆਰਾ ਸੋਹਣਾ ਕੱਪੜਾ ਹੈਗਾ, ਬਹੁਤ ਘੈਂਟ ਘੈਂਟ ਕੰਬੀਨੇਸ਼ਨ ਬਣਿਆ ਹੋਇਆ। ਦੇਖੋ ਕਿੰਨਾ ਪਿਆਰਾ ਕੰਬੀਨੇਸ਼ਨ ਬਣਿਆ ਹੋਇਆ। ਪਲਾਜੋ ਬਣਾ ਲਓ, ਸੂਟ ਬਣਾ ਲਓ, ਜੇ ਕੋਈ ਮਰਜ਼ੀ ਬਣਾ ਲਓ। ਸਲਵਾਰ ਸੂਟ ਵੈਸੇ ਤਾਂ ਸਲਵਾਰ ਦੀ ਆ, ਪਰ ਜੇ ਤੁਸੀਂ ਪਲਾਜੋ ਬਣਾਉਣਾ ਤਾਂ ਪਲਾਜੋ ਬਣਾ ਲਓ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਦੇਖੋ ਡਿਜ਼ਾਈਨ ਕਿੰਨੇ ਪਿਆਰੇ ਆ। ਜਿਹੜਾ ਵੀ ਲੈਣਾਗਾ ਦੁਕਾਨ ਤੋਂ ਆ ਕੇ ਲੈਣਾ, ਦੁਕਾਨ ਤੋਂ ਆ ਕੇ ਲੈ ਜਾਓ। ਜੇ ਨਹੀਂ ਆ ਸਕਦੇ, ਦੂਰੋਂ ਵੀਡੀਓ ਦੇਖਦੇ ਹੋ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਹੈਗਾ ਜੀ ਆਪਣਾ 9494316000 ਤੇ ਕੰਟੈਕਟ ਕਰ ਲਓ, WhatsApp message ਕਰ ਲਓ, ਸੂਟ ਤੁਹਾਡਾ ਘਰੇ ਵੀ ਪਹੁੰਚਾ ਦਾਂਗੇ ਜੇ ਤਾਂ ਆ ਸਕਦੇ ਹੋ, ਮਤਲਬ ਆਰਡਰ ਕਰਨਾ। ਜੇ ਮਤਲਬ ਲੈਣਾਗਾ ਦੁਕਾਨ ਤੋਂ ਆ ਕੇ ਲੈ ਜਾਓ, ਆਰਡਰ ਕਰਨਾ ਤਾਂ ਆਨਲਾਈਨ ਜਲਦੀ ਜਲਦੀ ਬੁੱਕ ਕਰ ਲਓ, ਕਿਉਂਕਿ ਸੂਟ ਮੇਰੇ ਕੋਲ ਲਿਮਟਿਡ ਹੀ ਆਇਆ, ਫਿਰ ਬਾਅਦ ਚ ਸੇਲ ਹੋ ਜਾਂਦੇ ਆ, ਮਿਲਦੇ ਨਹੀਂ ਸੇਮ ਹਨਾ। ਵੀਰੇ ਕਹਿੰਦੇ ਵੀ ਉਹ ਚਾਹੀਦਾ, ਉਹ ਨਹੀਂ ਮਿਲਦਾ ਹੁੰਦਾ। ਜਲਦੀ ਜਲਦੀ ਜਿਹੜਾ ਵੀ ਲੱਗਦਾ ਉਹਦਾ ਸਕਰੀਨਸ਼ਾਟ ਲਓ। ਨੰਬਰ ਹੈਗਾ 9494316000, ਕੰਟੈਕਟ ਕਰੋ, ਕਾਲ ਕਰੋ, WhatsApp message ਕਰੋ, ਸੂਟ ਭੇਜ ਦਿਓ ਜਲਦੀ ਜਲਦੀ, ਤੁਹਾਡਾ ਡਾਕ ਰਾਹੀਂ ਕਰਵਾ ਕੇ ਤੁਹਾਨੂੰ ਜਲਦੀ ਤੋਂ ਜਲਦੀ 3 ਤੋਂ 4 ਦਿਨਾਂ ਦੇ ਵਿੱਚ ਵਿੱਚ ਭੇਜ ਦਾਂਗੇ। ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਨੇ, ਬਹੁਤ ਸੋਹਣਾ ਸੋਹਣਾ ਡਿਜੀਟਲ ਡਿਜ਼ਾਈਨ ਹੈ ਜੀ ਕੱਪੜੇ ਦਾ, ਬਹੁਤ ਲੱਭ ਕੇ ਲੈ ਕੇ ਆਉਣੇ। ਸੋ ਚੈਨਲ ਤੇ ਪਹਿਲੀ ਵਾਰ ਆਏ ਹੋ ਨਾ, ਵੀਡੀਓ ਤੋਂ ਦੇਖਦੇ ਨਾ, ਸਬਸਕ੍ਰਾਈਬ ਨਹੀਂ ਕਰਦੇ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਇੱਕ ਲਾਲ ਰੰਗ ਦਾ ਇੱਧਰ ਬਟਨ ਹੋਊਗਾ, ਉਹਦੇ ਤੇ ਓਕੇ ਕਰ ਦਿਓ ਤਾਂ ਕਿ ਤੁਹਾਨੂੰ ਹਰ ਵੀਡੀਓ ਦੀ ਨੋਟੀਫਿਕੇਸ਼ਨ ਔਨ ਕਰ ਲਓ, ਨੋਟੀਫਿਕੇਸ਼ਨ ਮਿਲ ਜਾ ਕਰੇ। ਜਲਦੀ ਜਲਦੀ ਸੂਟ ਦੇਖ ਕੇ ਸਸਤੇ ਸਸਤੇ ਸੂਟ ਖਰੀਦ ਲਿਆ ਕਰੋ। ਲਓ ਜੀ, ਦੇਖੋ ਕਿੰਨੇ ਪਿਆਰੇ ਡਿਜ਼ਾਈਨ ਨੇ, ਬਹੁਤ ਹੀ ਸੋਹਣੇ ਡਿਜ਼ਾਈਨ ਆ। ਫੇਰ ਦੱਸ ਰਿਹਾ, 550 ਰੁਪਏ ਦਾ ਸੂਟ ਆ, Shipping Free ਆ, ਨਾਲ ਵਾਈਟ ਦੁਪੱਟਾ। ਜੇ ਬਿਨਾਂ ਦੁਪੱਟੇ ਤੋਂ ਲੈਣਾ, ਚਨੌਨ ਦਾ ਦੁਪੱਟਾ ਵਾਈਟ, ਜੇ ਬਿਨਾਂ ਦੁਪੱਟੇ ਤੋਂ ਲੈਣਾਗਾ ਤਾਂ ਇਹ ਬਣੂਗਾ ਸਿਰਫ 450 ਰੁਪਏ ਦਾ। ਬਹੁਤ ਹੀ ਸੋਹਣੇ ਡਿਜ਼ਾਈਨ ਨੇ, ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਜਲਦੀ ਜਲਦੀ ਜਿਹੜਾ ਵੀ ਲੈਣਾ ਬੁੱਕ ਕਰ ਲਓ, ਕਿਉਂਕਿ ਲਿਮਟਿਡ ਜਿਹਾ ਮਾਲ ਹੈ, ਦੁਬਾਰੇ ਇਹ ਚੀਜ਼ਾਂ ਮਿਲਦੀਆਂ ਨਹੀਂ ਹੁੰਦੀਆਂ, ਬਹੁਤ ਮੁਸ਼ਕਲ ਨਾਲ ਲੱਭ ਕੇ ਲੈ ਕੇ ਆਉਣੇ ਹੁੰਦੇ ਆ। ਲੈ ਲਓ ਜਿਹੜਾ ਵੀ ਤੁਹਾਨੂੰ ਸਹੀ ਲੱਗਦਾ। ਬਹੁਤ ਹੀ ਪਿਆਰਾ ਕੱਪੜਾ ਹੈਗਾ, ਬਹੁਤ ਘੈਂਟ ਜੈਨੂਅਨ ਪ੍ਰਾਈਸ 'ਚ ਦੇ ਰਿਹਾ। ਇਹ ਪ੍ਰਾਈਸ 'ਚ ਨਹੀਂ ਮਿਲਣਾ, ਕਿਤੋਂ ਵੀ ਨਹੀਂ ਮਿਲਣਾ ਹੈਗਾ। ਜਲਦੀ ਜਲਦੀ ਬੁੱਕ ਕਰ ਲਓ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਸੂਟ ਤੁਹਾਡਾ ਘਰੇ ਡਾਕ ਰਾਹੀਂ ਪਹੁੰਚਾ ਦਾਂਗੇ। ਜੇ ਦੁਕਾਨ ਤੋਂ ਆ ਕੇ ਲੈ ਕੇ ਆਉਣਾ ਤਾਂ ਦੁਕਾਨ ਤੋਂ ਆ ਕੇ ਲੈ ਜਾਓ ਜੀ। ਦੇਖੋ ਕਿੰਨੇ ਪਿਆਰੇ ਡਿਜ਼ਾਈਨ ਨੇ, ਕਿੰਨੇ ਪਿਆਰੇ ਸੂਟ ਨੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇਗੇ। ਬਹੁਤ ਕੱਪੜਾ ਹੀ ਬਹੁਤ ਪਿਆਰਾ ਡਿਜੀਟਲ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੁਛ ਵੀ ਕਰਨ ਦੀ ਲੋੜ ਨਹੀਂ। ਗਰਮੀਆਂ 'ਚ ਪਾਉਣ ਵਾਸਤੇ ਕੰਫਰਟੇਬਲ ਕੱਪੜਾ ਪੂਰਾ, ਸਿਰਫ ਤੇ ਸਿਰਫ 550 ਰੁਪਏ ਦਾ ਸੂਟ ਆ। ਜਲਦੀ ਜਲਦੀ ਬੁੱਕ ਕਰ ਲਓ ਜਿਹੜਾ ਵੀ ਤੁਹਾਨੂੰ ਸਹੀ ਲੱਗਦਾ। ਪਲਾਜੋ ਬਣਾ ਲਓ, ਸੂਟ ਬਣਾ ਲਓ, ਤੁਹਾਡੀ ਮਰਜ਼ੀ ਹੈ ਨਾ। ਜਲਦੀ ਜਲਦੀ ਆਰਡਰ ਬੁੱਕ ਕਰ। ਦੇਖੋ ਸੂਟ ਬਹੁਤ ਪਿਆਰੇ ਆ ਜੀ, ਡਿਜ਼ਾਈਨ ਵੀ ਬਹੁਤ ਪਿਆਰੇ ਆ। ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਲੈ ਕੇ ਸਕਰੀਨਸ਼ਾਟ ਭੇਜ ਦਿਓ, ਸੂਟ ਤੁਹਾਡਾ ਡਾਕ ਰਾਹੀਂ ਘਰੇ ਪਹੁੰਚਾ ਦਾਂਗੇ। ਲਓ ਜੀ, ਕੱਲਾ ਕੱਲਾ ਖੋਲ ਕੇ ਦਿਖਾਈ ਜਾਣਾ, ਫਿਰ ਬਾਅਦ ਚ ਫੋਟੋ ਸੈਂਡ ਕਰਨੀ ਔਖੀ ਹੋ ਜਾਂਦੀ ਆ। ਹੁਣ ਵੀਡੀਓ ਪਾਊਜ਼ ਕਰ ਲਓ ਜੀ, ਰੋਕ ਕੇ ਨਾ ਫਿਰ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ, ਕਈ ਵਾਰੀ ਪਤਾ ਨਹੀਂ ਲੱਗਦਾ ਹੁੰਦਾ। ਚੰਗੀ ਤਰ੍ਹਾਂ ਦੇਖ ਕੇ ਤਸੱਲੀ ਕਰਕੇ ਆਪਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ। ਸਿੰਗਲ ਸਿੰਗਲ ਸੂਟ ਆਇਆ ਜੀ ਇੱਕ ਡਿਜ਼ਾਈਨ ਦੇ ਵਿੱਚ, ਦੁਬਾਰੇ ਦੁਬਾਰੇ ਨਹੀਂ ਮਿਲਣਾ ਮਾਲ। ਫੇਰ ਦੱਸ ਰਿਹਾ ਵੀ ਇਹਦੇ ਨਾਲ ਦਾ ਮਾਲ ਦੁਬਾਰਾ ਨਹੀਂ ਆ ਸਕਦਾ, ਮੁਸ਼ਕਲ ਆ, ਕਿਉਂਕਿ ਇਹ ਆਈਟਮਾਂ ਬਹੁਤ ਲੱਭ ਕੇ ਲੈ ਕੇ ਆਉਣੀਆਂ ਪੈਂਦੀਆਂ ਨੇ। ਬਹੁਤ ਹੀ ਪਿਆਰੇ ਡਿਜ਼ਾਈਨ ਆ। ਜਲਦੀ ਜਲਦੀ ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਸੂਟ ਆਪਦਾ ਬੁੱਕ ਕਰਾ ਲਓ। 550 ਰੁਪਏ ਦਾ ਸੂਟ ਆ ਦੁਪੱਟੇ ਦੇ ਨਾਲ, ਬਿਨਾਂ ਦੁਪੱਟੇ ਤੋਂ ਹੈਗਾ ਸਿਰਫ ਤੇ ਸਿਰਫ 450 ਰੁਪਏ ਦਾ। Nangal Cloth House, ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਸ ਝੰਡੇ ਵਾਲੀ ਗਲੀ ਆ, ਗਲੀ ਦੇ ਵਿੱਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ ਤਾਂ ਕੋਰੀਅਰ ਵੀ ਕਰਵਾ ਦਾਂਗੇ ਸੂਟ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਜਲਦੀ ਜਲਦੀ ਬੁੱਕ ਕਰ ਲਓ ਭੈਣੋ, ਨਹੀਂ ਮਿਲਣਾ, ਮੁੜ ਕੇ ਨਹੀਂ ਮਿਲਣਾ। ਗਰਲਿਸ਼ ਲੁੱਕ ਦੀ ਆਈਟਮ ਆ। ਲਓ ਜੀ, ਬਹੁਤ ਲੱਭ ਕੇ ਲੈ ਕੇ ਆਉਣੇ ਪੈਂਦੇ ਨੇ। ਚੈਨਲ ਸਬਸਕ੍ਰਾਈਬ ਕਰ ਲਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਹੀਂ ਜਾਂਦੇ ਤੁਸੀਂ, ਵੀਡੀਓ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ। ਤੇ ਸਿਰਫ ਤੇ ਸਿਰਫ ਸੂਟ ਦਾ ਪ੍ਰਾਈਸ ਹੈਗਾ 550 ਰੁਪਏ ਦੁਪੱਟੇ ਦੇ ਨਾਲ, ਬਿਨਾਂ ਦੁਪੱਟੇ ਤੋਂ ਹੈਗਾ 450 ਰੁਪਏ ਦਾ। ਲਓ ਜੀ, Shipping Free ਆ, ਵਿੱਚ ਹੀ ਸ਼ਿਪਿੰਗ ਆ, ਸਾਰਾ ਕੁਝ ਸ਼ਿਪਿੰਗ ਲਾਈਨ ਇਹਦੇ ਵਿੱਚ ਇਨਕਲੂਡ ਕਰਤੀ ਅਸੀਂ, ਹਨਾ। ਤੇ ਉਹ ਤੁਹਾਨੂੰ ਦੱਸਤਾ ਪਹਿਲਾਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਵੀ ਇੰਨੇ ਦਾ ਪੈ ਜਾਊਗਾ ਸ਼ਿਪਿੰਗ ਕਰਕੇ। ਬਹੁਤ ਹੀ ਪਿਆਰਾ ਸੂਟ ਆ, ਇਤਨਾ ਸਸਤਾ ਨਹੀਂ ਮਿਲ ਸਕਦਾ ਕਿਤੋਂ ਵੀ। ਜਲਦੀ ਜਲਦੀ ਜਿਹੜਾ ਵੀ ਤੁਹਾਨੂੰ ਸਹੀ ਲੱਗਦਾ, ਮੈਂ ਦਿਖਾਤੇ ਆ ਸਾਰੇ, ਆਪਣਾ ਲੈ ਕੇ ਬੁੱਕ ਕਰਾ ਲਓ ਤੇ ਸੂਟ ਤੁਹਾਡਾ ਡਾਕ ਰਾਹੀਂ ਤੁਹਾਨੂੰ ਘਰੇ ਪਹੁੰਚਾ ਦਾਂਗੇ। ਡਿਜੀਟਲ ਕੱਪੜਾ ਹੈਗਾ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਆ, ਬਹੁਤ ਪਿਆਰੇ ਡਿਜ਼ਾਈਨ ਨੇ ਸਾਰੇ, ਮੈਂ ਤੁਹਾਨੂੰ ਦਿਖਾਤੇ ਆ ਇੱਕ ਇੱਕ ਵਾਰੀ। ਲਓ ਜੀ, ਜਿਹੜਾ ਵੀ ਸਹੀ ਲੱਗਦਾ ਨਾ, ਉਹਦਾ ਸਕਰੀਨਸ਼ਾਟ ਲੈ ਕੇ ਨੰਬਰ ਹੈਗਾ 9494316000 ਤੇ ਕੰਟੈਕਟ ਕਰ ਲਓ, ਭੇਜ ਦਿਓ। ਜੇ ਦੁਕਾਨ ਤੋਂ ਆ ਕੇ ਲੈ ਕੇ ਜਾਣਾ, ਲੋਕਲ ਵਾਲੇ ਮੇਰੇ ਕਸਟਮਰ ਆ ਜਿਹੜੇ ਦੁਕਾਨ ਤੋਂ ਆ ਕੇ ਲੈ ਜਾਓ। ਜਿਹੜੇ ਦੂਰੋਂ ਵੀਡੀਓ ਦੇਖਦੇ ਆ, ਟਰਸਟ ਕਰਦੇ ਆ ਸਾਡੇ ਤੇ, ਜਿਨ੍ਹਾਂ ਨੇ ਪਹਿਲਾਂ ਮਾਲ ਮੰਗਵਾਇਆ, ਕੱਪੜੇ ਮੰਗਵਾਇਆ ਹਨਾ, ਤੇ ਉਹਨਾਂ ਨੂੰ ਆਨਲਾਈਨ ਭੇਜ ਦਾਂਗੇ ਜੀ। ਪਹਿਲਾਂ ਵੀ ਤੁਸੀਂ ਮੰਗਵਾਇਆ, ਤੁਹਾਨੂੰ ਪਤਾ ਵੀ ਜਿਹੜੀ ਚੀਜ਼ ਆਪਾਂ ਵੀਡੀਓ 'ਚ ਦਿਖਾਈ ਆ ਉਹੀ ਚੀਜ਼ ਮਿਲੂਗੀ ਸੇਮ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ। ਪੈਸੇ ਐਡਵਾਂਸ ਦੇਣੇ ਪੈਣਗੇ ਤੇ ਜਲਦੀ ਤੋਂ ਜਲਦੀ ਬੁੱਕ ਕਰ ਲਓ, ਦੁਬਾਰਾ ਮਾਲ ਮਿਲਣ ਦੀ ਕੋਈ ਗਰੰਟੀ ਨਹੀਂ ਹੈਗੀ। ਜਿੰਨੇ ਡਿਜ਼ਾਈਨ ਆਇਆ ਇੱਕ ਵਾਰੀ ਮੈਂ ਤੁਹਾਨੂੰ ਦਿਖਾਤੇ ਆ, ਫਿਰ ਵਿਕ ਜਾਂਦਾ, ਬਾਅਦ ਚ ਮੇਰੇ ਲੱਭਦੇ ਫਿਰਦੇ ਉਹ ਦੇ ਦੇ ਨਹੀਂ ਮਿਲਦਾ ਜੀ। ਦੇਖੋ ਕਿੰਨੇ ਪਿਆਰੇ ਡਿਜ਼ਾਈਨ ਨੇ। ਸੂਟ ਹੈਗਾ ਸਿਰਫ ਤੇ ਸਿਰਫ 550 ਰੁਪਏ ਦਾ, ਪਲੇਨ ਦੁਪੱਟੇ ਦੇ ਨਾਲ। ਵਾਈਟ ਮਿਲੂ, ਪਲੇਨ ਦੁਪੱਟਾ ਚਨੌਣ ਦਾ ਪੂਰਾ ਦੁਪੱਟਾ ਹੋਊਗਾ। ਜੇ ਬਿਨਾਂ ਦੁਪੱਟੇ ਲੈਣਾ 450 ਰੁਪਏ ਦਾ। Nangal Cloth House ਮਹਿਲ ਕਲਾਂ, ਜਲਦੀ ਜਲਦੀ ਆ ਜਾਓ ਜੀ, ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਾਲ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।